ਭੁੱਲ ਕੇ ਵੀ ਇਹਨਾਂ ਬਿਮਾਰੀਆਂ ਦੇ ਵਿੱਚ ਬਿਲਕੁਲ ਵੀ ਨਾ ਖਾਓ ਭਿੰਡੀ, ਨਹੀਂ ਤਾਂ ਲੈਣੇ ਦੇ ਦੇਣੇ ਪੈ ਸਕਦੇ ਨੇ। ਸਿਹਤ ਨੂੰ ਝੱਲਣੇ ਪੈਣੇ ਹੈ ਕਈ ਨੁਕਸਾਨ। ਧਿਆਨ ਨਾਲ ਸੁਣਿਓ ਆ ਪੂਰੀ ਖਬਰ। ਜੀ ਹਾਂ, ਭਿੰਡੀ ਦੀ ਸਬਜ਼ੀ ਖਾਣ ਦੇ ਵਿੱਚ ਕਾਫੀ ਸਵਾਦਿਸ਼ਟ ਹੁੰਦੀ ਹੈ ਤੇ ਇਸ ਦੇ ਲਈ ਬੱਚਿਆਂ ਤੋਂ ਲੈ ਕੇ ਵੱਡੇ ਲੋਕ ਵੀ ਬੜੇ ਚਾਅ ਦੇ ਨਾਲ ਭਿੰਡੀ ਨੂੰ ਖਾਂਦੇ ਨੇ। ਇਸ ਸਬਜ਼ੀ ਦੀ ਖਾਸ ਗੱਲ ਇਹ ਹੈ ਕਿ ਇਹ ਸਵਾਦ ਵਾਲੀ ਹੋਣ ਦੇ ਨਾਲ ਨਾਲ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਵੀ ਤਿਆਰ ਹੋ ਜਾਂਦੀ ਹੈ। ਬਹੁਤ ਸਾਰੇ ਲੋਕ ਇਸ ਨੂੰ ਨਾਸ਼ਤੇ ਦੇ ਵਿੱਚ ਵੀ ਖਾਣਾ ਪਸੰਦ ਕਰਦੇ ਨੇ। ਜੇ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਪਾਏ ਜਾਂਦੇ ਪੋਸ਼ਣ ਤੱਤਾਂ ਦੀ, ਤਾਂ ਭਿੰਡੀ ਦੇ ਵਿੱਚ protein, fibre, iron, calcium, potassium, magnesium, zinc, manganese, copper, ਜੋ ਕਿ ਫਾਸਫੋਰਸ ਅਤੇ ਐਂਟੀਆਕਸਾਈਡੈਂਟ ਵਰਗੇ ਕਈ ਗੁਣ ਮੌਜੂਦ ਹੁੰਦੇ ਨੇ, ਜੋ ਕਿ ਸਿਹਤ ਦੇ ਲਈ ਕਾਫੀ ਲਾਭਦਾਇਕ ਹੁੰਦੇ ਨੇ। ਪਰ ਇਹਨਾਂ ਗੁਣਾਂ ਦੇ ਬਾਵਜੂਦ ਕੀ ਤੁਸੀਂ ਜਾਣਦੇ ਹੋ ਕਿ ਕੁਝ ਬਿਮਾਰੀਆਂ ਅਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਭਿੰਡੀ ਖਾਣੀ ਬਿਲਕੁਲ ਮਨਾ ਹੁੰਦੀ ਹੈ ਤੇ ਲੋਕ ਉਹਨਾਂ ਦਾ ਸੇਵਨ ਕਰ ਲੈਂਦੇ ਨੇ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਪਛਤਾਉਣਾ ਪੈਂਦਾ। ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਭਿੰਡੀ ਵੀ ਤੁਹਾਨੂੰ ਨੁਕਸਾਨ ਕਰ ਸਕਦੀ ਹੈ। ਹਰ ਇੱਕ ਇਨਸਾਨ ਦੇ ਲਈ ਭਿੰਡੀ ਨੁਕਸਾਨ ਨਹੀਂ ਕਰਦੀ, ਪਰ ਕੁਝ ਬਿਮਾਰੀਆਂ ਦੇ ਵਿੱਚ ਭਿੰਡੀ ਖਾਣਾ ਤੁਹਾਡੇ ਸਿਹਤ ਲਈ ਹਾਨੀਕਾਰਕ ਹੋ ਸਕਦਾ ਹੈ। ਅਜਿਹਾ ਕਰਨ ਦੇ ਉੱਤੇ ਸਵਾਦ ਅਤੇ ਸਿਹਤ ਦਾ ਵੀ ਖਿਆਲ ਰੱਖਣ ਵਾਲੀ ਭਿੰਡੀ ਕਈ ਵਾਰ ਤੁਹਾਨੂੰ ਨੁਕਸਾਨ ਕਰਨ ਲੱਗਦੀ ਹੈ। ਤਾਂ ਇਸ ਵੀਡੀਓ ਦੇ ਰਾਹੀਂ ਅਸੀਂ ਜਾਣਦੇ ਹਾਂ, ਤੁਹਾਨੂੰ ਦੱਸਦੇ ਹਾਂ ਕਿ ਉਹ ਕਿਹੜੀਆਂ ਬਿਮਾਰੀਆਂ ਨੇ ਜਿਸ ਦੇ ਵਿੱਚ ਭਿੰਡੀ ਦਾ ਸੇਵਨ ਕਰਨ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਤਾਂ ਦੱਸ ਦਈਏ ਕਿ ਜੇਕਰ ਤੁਹਾਡਾ ਪਾਚਨ ਤੰਤਰ ਪਹਿਲਾਂ ਤੋਂ ਹੀ ਕਮਜ਼ੋਰ ਹੈ ਤਾਂ ਭਿੰਡੀ ਖਾਣ ਤੋਂ ਪਰਹੇਜ਼ ਕਰੋ, ਯਾਨੀ ਕਿ ਗੈਸ ਅਤੇ ਅਫਾਰਾ, ਯਾਨੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਬਲੋਟਿੰਗ। ਤਾਂ ਭਿੰਡੀ ਦੇ ਵਿੱਚ ਫਾਈਬਰ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਜੋ ਕਿ ਗੈਸ ਅਤੇ ਅਫਾਰੇ ਦੀ ਸਮੱਸਿਆ ਨੂੰ ਵਧਾ ਸਕਦੀ ਹੈ। ਇਸ ਦੇ ਨਾਲ ਹੀ ਭਿੰਡੀ ਵਧੇਰੇ ਖਾਣ ਦੇ ਨਾਲ ਕਬਜ਼ ਅਤੇ ਐਸਿਡਿਟੀ ਵਰਗੀਆਂ ਪਾਚਨ ਸੰਬੰਧੀ ਸਮੱਸਿਆਵਾਂ ਵੀ ਹੋ ਸਕਦੀਆਂ ਨੇ। ਜੇ ਤੁਹਾਨੂੰ ਪਹਿਲਾਂ ਤੋਂ ਹੀ ਪਾਚਨ ਦੀਆਂ ਸਮੱਸਿਆਵਾਂ ਰਹਿੰਦੀਆਂ ਨੇ ਤਾਂ ਭਿੰਡੀ ਖਾਣ ਤੋਂ ਗੁਰੇਜ਼ ਕਰੋ। ਫਿਰ ਦੂਜੀ ਬਿਮਾਰੀ ਆਉਂਦੀ ਹੈ, ਗੁਰਦੇ ਦੇ ਸੰਬੰਧੀ ਬਿਮਾਰੀਆਂ ਹੁੰਦੀਆਂ ਨੇ, ਸਮੱਸਿਆ ਹੁੰਦੀ ਹੈ। ਜੇਕਰ ਤੁਹਾਡੇ ਗੁਰਦੇ ਦੇ ਵਿੱਚ ਕੋਈ ਸਮੱਸਿਆ ਹੈ, ਜਿਨ੍ਹਾਂ ਲੋਕਾਂ ਨੂੰ ਗੁਰਦਿਆਂ ਦੇ ਨਾਲ ਜੁੜੀਆਂ ਕਈ ਸਮੱਸਿਆਵਾਂ ਹੁੰਦੀਆਂ ਨੇ, ਉਹਨਾਂ ਨੂੰ ਵੀ ਭਿੰਡੀ ਖਾਣੀ ਨਹੀਂ ਚਾਹੀਦੀ। ਭਿੰਡੀ ਦਾ ਸੇਵਨ ਗੁਰਦੇ ਜਾਂ ਫਿਰ ਗਾਲ ਬਲੈਡਰ ਦੇ ਵਿੱਚ ਪੱਥਰੀ ਦੀ ਸਮੱਸਿਆ ਨੂੰ ਹੋਰ ਵਧਾ ਸਕਦਾ ਹੈ। ਦੱਸਣਯੋਗ ਹੈਗਾ ਕਿ ਭਿੰਡੀ ਦੇ ਵਿੱਚ ਆਕਸਲੇਟ ਦੀ ਮਾਤਰਾ ਕਾਫੀ ਵੱਧ ਹੁੰਦੀ ਹੈ, ਜੋ ਕਿ ਪੱਥਰੀ ਦੀ ਸਮੱਸਿਆ ਨੂੰ ਗੰਭੀਰ ਬਣਾ ਸਕਦੀ ਹੈ। ਇਸ ਦੇ ਲਈ ਗੁਰਦੇ ਦੀ ਬਿਮਾਰੀ ਦੇ ਨਾਲ ਪੀੜਿਤ ਲੋਕ ਭਿੰਡੀ ਖਾਣ ਤੋਂ ਪਹਿਲਾਂ ਡਾਕਟਰ ਦੀ ਇੱਕ ਵਾਰ ਸਲਾਹ ਜ਼ਰੂਰ ਲੈ ਲਿਓ। ਫਿਰ ਆਉਂਦੀ ਹੈ ਸਰਦੀ ਜ਼ੁਕਾਮ ਦੇ ਵਿੱਚ ਭਿੰਡੀ ਤੋਂ ਬਚਣਾ ਚਾਹੀਦਾ। ਜੀ ਹਾਂ, ਬਦਲਦੇ ਮੌਸਮ ਦੇ ਵਿੱਚ ਸਰਦੀ ਜ਼ੁਕਾਮ ਲੱਗ ਜਾਂਦੀ ਹੈ ਤਾਂ ਭਿੰਡੀ ਦੀ ਤਾਸੀਰ ਠੰਡੀ ਮੰਨੀ ਜਾਂਦੀ ਹੈ। ਜੇਕਰ ਤੁਸੀਂ ਪਹਿਲਾਂ ਤੋਂ ਹੀ ਸਰਦੀ ਜ਼ੁਕਾਮ ਜਾਂ ਫਿਰ ਸਾਈਨਸ ਦੀ ਸਮੱਸਿਆ ਦੇ ਨਾਲ ਪੀੜਿਤ ਹੋ ਤਾਂ ਭਿੰਡੀ ਖਾਣ ਤੋਂ ਭੁੱਲ ਕੇ ਵੀ ਗੁਰੇਜ਼ ਕਰੋ, ਕਿਉਂਕਿ ਬਿਲਕੁਲ ਵੀ ਨਾ ਖਾਇਓ ਭਿੰਡੀ। ਇਹ ਗਲਤੀ ਤੁਹਾਡੀ ਸਰਦੀ, ਖੰਘ ਜਾਂ ਫਿਰ ਜ਼ੁਕਾਮ ਦੀ ਤਕਲੀਫ ਨੂੰ ਹੋਰ ਵੀ ਵਧਾ ਸਕਦੀ ਹੈ। ਫਿਰ ਆਉਂਦੀ ਹੈ ਉੱਚ ਬੀਪੀ, ਯਾਨੀ ਕਿ ਹਾਈ ਬਲੱਡ ਪ੍ਰੈਸ਼ਰ। ਜਿਨ੍ਹਾਂ ਲੋਕਾਂ ਨੂੰ ਹਾਈ ਬੀਪੀ ਦੀ ਸਮੱਸਿਆ ਹੈ, ਉਹਨਾਂ ਨੂੰ ਭਿੰਡੀ ਖਾਣੀ ਨਹੀਂ ਚਾਹੀਦੀ। ਭਿੰਡੀ ਦੇ ਵਿੱਚ ਪੋਟਾਸ਼ੀਅਮ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਜੋ ਕਿ ਬਲੱਡ ਪ੍ਰੈਸ਼ਰ ਦੇ ਖਤਰੇ ਨੂੰ ਵੀ ਹੋਰ ਵਧਾ ਸਕਦੀ ਹੈ। ਫਿਰ ਆਉਂਦੀ ਹੈ ਐਲਰਜੀ ਦੀ ਸਮੱਸਿਆ। ਜੀ ਹਾਂ, ਕੁਝ ਲੋਕਾਂ ਨੂੰ ਭਿੰਡੀ ਖਾਣ ਦੇ ਨਾਲ ਐਲਰਜੀ ਹੋ ਸਕਦੀ ਹੈ, ਜਿਸ ਕਰਕੇ ਉਹਨਾਂ ਦੀ ਚਮੜੀ ਦੇ ਉੱਤੇ ਲਾਲ ਲਾਲ ਦਾਗ ਪੈ ਜਾਂਦੇ ਨੇ, ਰੈਸ਼ਿਜ਼ ਹੋ ਜਾਂਦੇ ਨੇ, ਖੁਜਲੀ ਹੋ ਸਕਦੀ ਹੈ ਜਾਂ ਫਿਰ ਹੋਰ ਐਲਰਜਿਕ ਰਿਐਕਸ਼ਨ ਵੀ ਹੋ ਸਕਦੇ ਨੇ। ਜਿਨ੍ਹਾਂ ਲੋਕਾਂ ਨੂੰ ਭਿੰਡੀ ਦੇ ਨਾਲ ਐਲਰਜੀ ਹੁੰਦੀ ਹੈ, ਉਹਨਾਂ ਨੂੰ ਵੀ ਇਸ ਦਾ ਸੇਵਨ ਕਰਨ ਤੋਂ ਬਚਣਾ ਚਾਹੀਦਾ, ਪਰਹੇਜ਼ ਕਰਨਾ ਚਾਹੀਦਾ। ਤਾਂ ਅਜਿਹੀਆਂ ਅਪਡੇਟਸ ਦੇਖਣ ਦੇ ਨਾਲ ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਰੋਜ਼ਾਨਾ ਤੁਹਾਡੇ ਨਾਲ ਸਿਹਤ ਨਾਲ ਜੁੜੀਆਂ ਕੁਝ ਖਾਸ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਤਾਂ ਕਿ ਤੁਸੀਂ ਆਪਣੇ ਖਾਣ ਪੀਣ ਦੇ ਵਿੱਚ ਕੁਝ ਚੀਜ਼ਾਂ ਦਾ ਧਿਆਨ ਜ਼ਰੂਰ ਰੱਖਿਓ। ਜੇਕਰ ਭਿੰਡੀ ਤੁਸੀਂ ਫੇਰ ਵੀ ਖਾਣਾ ਚਾਹੁੰਦੇ ਹੋ ਤਾਂ ਤੁਸੀਂ ਖਾ ਸਕਦੇ ਹੋ, ਪਰ ਜੇਕਰ ਤੁਹਾਨੂੰ ਇਹ ਪੰਜ ਬਿਮਾਰੀਆਂ ਨੇ, ਪੰਜ ਸਮੱਸਿਆਵਾਂ ਨੇ ਆਪਣੇ ਸਰੀਰ ਦੇ ਨਾਲ ਜੁੜੀਆਂ ਹੋਈਆਂ, ਤਾਂ ਬਿਲਕੁਲ ਵੀ ਤੁਸੀਂ ਭਿੰਡੀ ਨਾ ਖਾਇਓ, ਕਿਉਂਕਿ ਤੁਹਾਡੀ ਸਿਹਤ ਜ਼ਿਆਦਾ ਜ਼ਰੂਰੀ ਹੈ। ਤਾਂ ਮੌਸਮ ਦੇ ਨਾਲ ਵੀ ਜੁੜੀਆਂ ਹੋਈਆਂ ਕੁਝ ਚੀਜ਼ਾਂ ਜ਼ਰੂਰ ਹੁੰਦੀਆਂ ਨੇ, ਜੋ ਕਿ ਮੌਸਮੀ ਫਲਾਂ ਦੇ ਵਿੱਚ ਹੁੰਦੀਆਂ ਨੇ ਜਾਂ ਫਿਰ ਮੌਸਮੀ ਸਬਜ਼ੀਆਂ ਹੁੰਦੀਆਂ ਨੇ, ਉਹ ਤੁਸੀਂ ਖਾ ਸਕਦੇ ਹੋ। ਪਰ ਜੇਕਰ ਤੁਹਾਨੂੰ ਅਜਿਹੀਆਂ ਸਮੱਸਿਆਵਾਂ ਨੇ, ਸਿਹਤ ਨਾਲ ਜੁੜੀਆਂ ਬਿਮਾਰੀਆਂ ਨੇ, ਤਾਂ ਇੱਕ ਵਾਰ ਡਾਕਟਰ ਦੀ ਸਲਾਹ ਲੈ ਕੇ ਕੁਝ ਖਾਣਾ ਹੈ ਤਾਂ ਭਿੰਡੀ ਤੁਸੀਂ ਖਾ ਸਕਦੇ ਹੋ, ਪਰ ਡਾਕਟਰ ਨਾਲ ਇੱਕ ਵਾਰ ਸਲਾਹ ਮਸ਼ਵਰਾ ਜ਼ਰੂਰ ਕਰ ਲਿਆ ਕਰੋ। ਜੇਕਰ ਤੁਹਾਨੂੰ ਅਜਿਹੀਆਂ ਬਿਮਾਰੀਆਂ ਨੇ ਤਾਂ ਭਿੰਡੀ ਖਾਣ ਤੋਂ ਪਰਹੇਜ਼ ਕਰੋ।